ਔਜ਼ੁਬਿਲਲਾਹਿ ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ ਜੀ। ਲੋ ਜੀ, ਰਾਹ ਵਾਲੀ ਮੰਡੀ ਆਇਆ। ਦੇਖੋ ਝੋਟੀਆਂ ਪੂਰੀਆਂ ਮੂਰਤਾਂ ਦੇਖੋ, ਪੂਰੀਆਂ ਮੂਰਤਾਂ ਜੇ। ਪੰਜ ਪੰਜ ਲੱਖ ਰੁਪਈਆ ਮੰਗਦੇ ਪਏ ਜੀ, ਬਾਰਾਂ ਬਾਰਾਂ ਕਿਲੋ ਦੁੱਧ ਦੇ ਝੋਟੀਆਂ।
ਤੁਸੀਂ ਬਾਈ ਮਾਂ ਰੱਖਣੇ ਹੋਣਾ।
ਇਹ ਝੋਟੀ ਦੇਖੋ, ਥੱਲਾ ਥੱਲਾ ਦੇਖੋ ਪੂਰੀ ਦਾ। ਇਹ ਦੂਜੀ ਪੂਰੀ ਦਾ ਦੇਖੋ ਥੱਲਾ। ਸੋਹਣੇ ਡੰਗਰ ਨੇ ਰਾਹ ਵਾਲੀ ਮੰਡੀ 'ਚ।
ਮੱਝ ਇੱਕ ਹੋਰ ਚੰਗੀ ਹੈ। ਮੈਂ ਤੈਨੂੰ ਉਹ ਨਹੀਂ ਯਾਰ, ਜਾਓ ਜਾਓ, ਕਰੋ ਕੰਮ ਆਪਣਾ।
ਇਹ ਦੇਖੋ ਥੱਲਾ ਦੇਖੋ ਝੋਟੀ ਦਾ, ਮੂਰਤ ਦੇਖੋ ਜੀ। ਸਾਢੇ ਪੰਜ ਪੰਜ ਮੰਗਦੇ ਜੋੜੀ ਦਾ, ਸਾਢੇ ਪੰਜ ਇੱਕ ਦੇ, ਸਾਢੇ ਪੰਜ ਇੱਕ ਦਾ, ਤੇਰਾਂ ਤੇਰਾਂ ਕਿਲੋ ਦੁੱਧ। ਇਹਦੇ ਝੋਟੀ ਦਾ ਪੂਰੀਆਂ ਮੂਰਤਾਂ ਜਨਾਬ ਰਾਹ ਵਾਲੀ ਮੰਡੀ 'ਚ। ਦੇਖੋ
ਇੱਕ ਪਾਸਾ ਯਾਰ ਤੂੰ ਵਜੇ ਤੂੰ
ਇਹ ਦੇਖੋ ਜੀ, ਇਹ ਥੱਲਾ ਦੇਖੋ ਝੋਟੀ ਦਾ।
ਮੁੰਡੇ ਨੇ ਪੈਸੇ ਆਖੇ ਦੇ ਮੈਂ ਆ ਬੱਚਾ। ਯਾਰ, ਗੱਲ ਕਰਨ ਕਰਨ ਵਾਲੀ ਨਾ ਇੰਜ ਕਰ।
ਦੇਖੋ ਝੋਟੀ, ਕਿਆ ਬਾਤ ਹੈ। ਥੱਲਾ ਦੇਖੋ ਝੋਟੀ ਦਾ, ਕਿਆ ਬਾਤ ਹੈ। ਦੂਜੀ ਪ- ਪਹਿਲਣ ਦੂਜਣ ਬਾਈ। ਹੂੰ, ਦੇਖੋ ਝੋਟੀ ਦੇਖੋ ਜੀ, ਸੋਹਣਾ ਡੰਗਰ ਜੀ, ਦੂਜੇ ਸੂਏ। ਸੋਹਣੀਆਂ ਝੋਟੀਆਂ ਜਾਂ ਬੂਰੀਆਂ ਝੋਟੀਆਂ ਦੇਖੋ। ਇਹ ਝੋਟੀ ਦੇਖੋ, ਇਹ ਕਾਲੀ। ਗੁਜਰਾਂਵਾਲਾ ਮੰਡੀ ਚ ਜੀ। ਇਹ ਦੇਖੋ ਪੂਰੀਆਂ ਮੂਰਤਾਂ ਜੇ, ਜੋੜਾ ਬੂਰੀਆਂ ਦਾ। ਇਹ ਥੱਲਾ ਦੇਖੋ ਝੋਟੀ ਦਾ ਹੈ, ਪੂਰੀ ਮੂਰਤ ਦੀ ਝੋਟੀ। ਤੇਲ ਸ਼ੇਲ ਲਾ ਰਹੇ, ਚਮਕਾ ਰਹੇ ਨੇ ਜੀ।
ਇਹ ਝੋਟੀ ਦੇਖੋ ਜੀ, ਸੋਹਣੀ ਮੂਰਤ 'ਚ, ਜਿਹਨੂੰ ਤੇਲ ਲਾ ਰਹੇ ਨੇ। ਚੰਗਾ ਡੰਗਰ ਹੈ ਜੀ। ਇਹ ਥੱਲਾ ਦੇਖੋ ਝੋਟੀ ਦਾ, ਇਹ ਥੱਲਾ ਦੇਖੋ ਜੀ। ਇਹ ਪੱਕੀਆਂ ਇੱਥੇ ਹੁੰਦੀਆਂ ਨੇ, ਜਦੋਂ ਮਰਜ਼ੀ ਆਣ ਕੇ ਲਓ ਇਹਨਾਂ ਕੋਲ। ਇਹ ਨਾ ਪੱਕਾ ਮਾਲ ਬੱਧਾ ਹੈ ਇੱਥੇ। ਇਹ ਥੱਲਾ ਦੇਖੋ ਝੋਟੀ ਦਾ, ਸੋਹਣੀ ਮੂਰਤ ਜੀ। ਉਹ ਪਰਲੀ ਝੋਟੀ ਦੇਖੋ, ਇਹ ਸਿਰ ਝੂੰਦੀ ਜੀ ਜਰਾ ਕੁ। ਇਹ ਜਿਹੜੀ ਹੈ ਮੂਰਤਾਂ ਜੇ ਪੂਰੀਆਂ। ਇਹ ਦੇਖੋ, ਇਹ ਝੋਟੀ ਦੇਖੋ, ਇਹ ਦੇਖੋ ਝੋਟੀਆਂ ਬੂਰੀਆਂ ਦੇਖੋ, ਜੋੜਾ ਜੋੜਾ ਬੂਰੀਆਂ ਦਾ ਦੇਖੋ। ਪੂਰੀਆਂ ਮੂਰਤਾਂ ਜੇ ਹੈ। ਸਾਢੇ ਪੰਜ, ਪੰਜ, ਸੱਤ, ਇੱਕ ਤੇ ਸੱਤ ਮੰਗਦੇ, ਇੱਕ ਤੇ ਸਾਢੇ ਪੰਜ। ਇਹ ਦੇ ਝੋਟੀਆਂ ਦਾ। ਲਓ ਜੀ, ਪਾ ਰਹੇ ਜਮਾਲ ਨੂੰ ਵੰਡਾ। ਸੋਹਣੇ ਡੰਗਰ ਨੇ ਜੀ, ਦੇਖੋ। ਇਹ ਝੋਟੀ ਦੇਖੋ, ਮੂਰਤਾਂ ਜੀ ਪੂਰੀਆਂ ਦੇਖੋ। ਇਹ ਦੂਜੇ ਨਾਲ ਪਹਿਲਾਂ ਨਾ ਪਹਿਲਾਂ ਬਾਈ। ਚਲੋ ਬਸ। ਇਹ ਦੇਖਿਆ ਜੀ, ਦੂਜਣਾ ਦੂਜਣਾ, ਪਹਿਲਾਂ ਪਹਿਲਾਂ। ਇਹ ਝੋਟੀ ਦੇਖੋ। ਇਹ ਥੱਲਾ ਦੇਖੋ ਝੋਟੀ ਦਾ, ਦੇਖੋ ਥੱਲਾ ਝੋਟੀ ਦਾ ਹੈ ਨਾ ਪੂਰਾ ਬਣਿਆ ਥੱਲਾ।
ਥੱਲਾ ਦੇਖੋ ਝੋਟੀ ਦਾ, ਰਾਹ ਵਾਲੀ ਮੰਡੀ। ਇਹ ਦੇਖੋ ਥੱਲੇ ਝੋਟੀਆਂ ਦਾ, ਬੂਰੀਆਂ ਦਾ ਐ ਨਾ ਥੱਲੇ ਥੱਲੇ ਬਣੇ ਥਾਂ ਵੀ ਦੇਖੋ ਝੋਟੀਆਂ ਦੇ। ਇਹ ਦੇਖੋ ਥੱਲਾ ਝੋਟੀ ਦਾ, ਪੂਰੀਆਂ ਮੂਰਤਾਂ ਨੇ ਭਾਈ ਜੀ, ਸੋਹਣੇ ਡੰਗਰ ਨੇ ਬੂਰੇ। ਥੱਲੇ ਦੇਖੋ ਝੋਟੀਆਂ ਦੇ, ਸੋਹਣੀਆਂ ਮੂਰਤਾਂ ਜੇ ਦੇਖੋ ਨਾ, ਰੰਗਾ ਰੰਗ ਦਾ ਮਾਲ ਰਾਹ ਵਾਲੀ ਮੰਡੀ 'ਚ। ਸੋਹਣੇ ਥੱਲੇ ਨੇ ਭਾਈ ਜੀ ਬਣਾਏ ਝੋਟੀਆਂ ਨੇ। ਹੈ ਵੀ ਕੂਈਆਂ ਜੇ, ਇਹ ਕਾਲੀ ਕੂੰਜ ਦੇਖੋ, ਸੋਹਣੇ ਡੰਗਰ ਨੇ ਭਾਈ ਜੀ ਰਾਹ ਵਾਲੀ ਮੰਡੀ 'ਚ ਜੇ ਅੱਜ। ਇਹ ਮਾਲ ਪੱਕਾ ਬੱਧਾ ਹੁੰਦਾ ਜੇ ਇੱਥੇ। ਇਹ ਜਿਵੇਂ ਮਰਜ਼ੀ ਆਓ, ਚੌਵੀ ਘੰਟੇ ਆਓ, ਇਹ ਮਾਲ ਤੁਹਾਨੂੰ ਲੱਭੇਦਾ ਇੱਥੇ। ਇਹ ਜਦੋਂ ਵਿਕ ਜਾਂਦਾ ਫਿਰ ਇੱਥੇ ਲਿਆ ਬੰਨ੍ਹਦੇ ਨੇ। ਇਹ ਬੜਾ ਤਾਜ਼ਾ ਮਾਲ ਪੁਰਾਣਾ ਇੱਥੇ ਲੋਕਾਂ ਨੂੰ ਮੰਡੀ ਹੈ ਨਾ, ਬੜੀ ਪੁਰਾਣੀ ਮੰਡੀ ਹੈ ਇਹ। ਹੁਣ ਤੇ ਨਿੱਕੀ ਹੋ ਗਈ, ਬੜੀ ਵੱਡੀ ਮੰਡੀ ਹੁੰਦੀ ਸੀ ਇਹ।